ਖਬਰ ਫ਼ਿਰੋਜ਼ਪੁਰ ਤੋਂ ਆ ਰਹੀ, ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹੈ ਕਿ ਅੱਜ ਤੜਕਸਾਰ ਪਿੰਡ ਹਸਤੀਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ ਇੱਕ ਛੋਟਾ ਪੁਲ, ਤੰਗ ਪੁਲ ਹੈਗਾ ਜਿਹੜਾ, ਉੱਥੇ ਇੱਕ ਬੱਚਿਆਂ ਨਾਲ ਭਰੀ ਜਿਹੜੀ ਵੈਨ ਹੁੰਦੀ ਹੈ, ਸਕੂਲ ਬੱਸ ਹੁੰਦੀ ਹੈ, ਉਹ ਇੱਕ ਸੂਏ ਦੇ ਨਹਿਰ ਦੇ ਵਿੱਚ ਡਿੱਗ ਪੈਂਦੀ ਹੈਗੀ। ਹਸਤੀਵਾਲਾ ਜਿਹੜਾ ਪੁਲ ਦੇ ਉੱਤੇ ਘਟਨਾ ਵਾਪਰਦੀ ਹੈਗੀ ਤੜਕਸਾਰ, ਜਦੋਂ ਇੱਕ ਸਕੂਲ ਵੈਨ, ਸਕੂਲ ਬੱਸ ਜਦੋਂ ਸਕੂਲ ਦੇ ਵਿੱਚ ਜਾ ਰਹੀ ਹੁੰਦੀ ਹੈ ਤਾਂ ਉਸ ਦਾ ਇੱਕ ਤੰਗ ਪੁਲ ਦੇ ਉੱਤੇ, ਜਿਹੜਾ ਤੰਗ ਪੁਲ ਤੋਂ ਹੇਠਾਂ ਜਿਹੜਾ ਲਮਕ ਜਾਂਦੀ ਹੈਗੀ, ਡਿੱਗ ਪੈਂਦੀ ਹੈਗੀ। ਫ਼ਿਰੋਜ਼ਪੁਰ ਦੇ ਪਿੰਡ ਸ਼ਹੀਦੀਨ ਵਾਲਾ ਗੁਰੂ ਰਾਮਦਾਸ ਸਕੂਲ ਦੀ ਇਹ ਬੱਸ ਦੱਸੀ ਜਾਂਦੀ, ਵੈਨ ਦੱਸੀ ਜਾ ਰਹੀ ਹੈਗੀ ਹੈ। ਤੇ ਹਾਲਾਂਕਿ ਪਰਮਾਤਮਾ ਦੀ ਮਿਹਰ ਦੇ ਨਾਲ ਜਿਹੜਾ ਇੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ। ਹਾਲਾਂਕਿ ਕਾਫੀ ਜਿਹੜਾ ਡੂੰਘਾ ਜਿਹੜਾ ਖੱਡਾ ਸੀ, ਉਸ ਦੇ ਵਿੱਚ ਜਿਹੜੀ ਬੱਸ ਤੜਕਸਾਰ ਡਿੱਗਦੀ ਹੈਗੀ। ਡਰਾਈਵਰ ਨਾਲ ਗੱਲਬਾਤ ਕਰਦਿਆਂ ਡਰਾਈਵਰ ਨੇ ਦੱਸਿਆ ਕਿ ਜਿਹੜਾ ਮੂਹਰਲਾ ਚੱਕਾ ਹੈਗਾ ਇਸ ਦਾ ਜਾਂ ਹੋਰ ਕੋਈ ਟੈਕਨੀਕਲੀ ਪ੍ਰੋਬਲਮ ਕਰਕੇ ਜਿਹੜਾ ਬੱਸ ਇਹ ਜਿਹੜੀ ਹਾਦਸਾਗ੍ਰਸਤ ਹੁੰਦੀ ਹੈਗੀ ਹੈ। 30 ਦੇ ਕਰੀਬ ਇਸ ਬੱਸ ਦੇ ਵਿੱਚ, ਵੈਨ ਦੇ ਵਿੱਚ ਸਕੂਲ ਵਾਲੇ ਬੱਚੇ ਦੱਸੇ ਜਾ ਰਹੇ ਹੈਗੇ ਆ। ਗੁਰੂ ਰਾਮਦਾਸ ਸਕੂਲ ਦੀ, ਸ਼ਹੀਦੀਨ ਵਾਲਾ ਪਿੰਡ, ਉਸ ਸਕੂਲ ਦੀ ਇਹ ਵੈਨ ਦੱਸੀ ਜਾ ਰਹੀ ਹੈਗੀ। ਮੌਕੇ ਤੇ ਜਿਹੜਾ ਹਾਲਾਂਕਿ ਮਾਪਿਆਂ ਵੱਲੋਂ ਇਲਜ਼ਾਮ ਲਾਏ ਜਾਂਦੇ ਕਿ ਬੱਸ ਕਾਫੀ ਪੁਰਾਣੀ ਹੈਗੀ, ਵਾਰ-ਵਾਰ ਸ਼ਿਕਾਇਤ ਕਰਨ ਤੇ ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਲੇਕਿਨ ਦੂਸਰੇ ਬੰਨੇ ਮਾਪਿਆਂ ਵੱਲੋਂ ਇਹ ਵੀ ਇਲਜ਼ਾਮ ਲਾਇਆ ਜਾਂਦਾ ਮੌਕੇ ਤੇ ਪਹੁੰਚੇ ਲੋਕਾਂ ਵੱਲੋਂ ਕਿ ਜਿਹੜਾ ਸਕੂਲ ਮੈਨੇਜਮੈਂਟ ਹੁੰਦੀ ਹੈ ਕਾਫੀ ਲੇਟ ਪਹੁੰਚਦੀ ਹੈਗੀ ਹੈ, ਕਾਫੀ ਜਿਹੜਾ ਦੇਰ ਨਾਲ ਪਹੁੰਚਦੀ ਹੈਗੀ। ਹਾਲਾਂਕਿ ਫ਼ਿਰੋਜ਼ਪੁਰ ਦੇ ਹਲਕਾ ਵਿਧਾਇਕ ਹੈਗੇ ਆ, ਫ਼ਿਰੋਜ਼ਪੁਰ ਸ਼ਹਿਰੀ ਦੇ ਹਲਕਾ ਵਿਧਾਇਕ ਰਣਬੀਰ ਸਿੰਘ ਭੁੱਲਰ ਮੌਕੇ ਤੇ ਪਹੁੰਚ ਜਾਂਦੇ ਆ, SHO ਵੀ ਪਹੁੰਚ ਜਾਂਦੇ ਹੈਗੇ, ਕਾਫੀ ਮਾਤਰਾ 'ਚ ਲੋਕ ਵੀ ਪਹੁੰਚਦੇ ਹੈਗੇ ਆ ਔਰ ਲੋਕਾਂ ਵੱਲੋਂ ਜਿਹੜਾ ਤੁਰੰਤ ਕਾਰਵਾਈ ਕਰਕੇ ਜਿਹੜਾ ਕਹਿ ਸਕਦੇ ਹਾਂ ਸ਼ੀਸ਼ੇ ਤੋੜ ਕੇ ਬੱਸ ਦੇ ਬੱਚਿਆਂ ਨੂੰ ਕੱਢ ਲਿਆ ਜਾਂਦਾ ਹੈਗਾ। ਸੋ ਮੌਕੇ ਦੀਆਂ ਤਸਵੀਰਾਂ ਵੇਖਦੇ ਹਾਂ ਹੋਰ ਤੇ ਆਪਾਂ ਕਰਦੇ ਹਾਂ ਗੱਲਬਾਤ।
ਕੋਈ ਹਾਦਸਾ ਹੋਇਆ, ਤੁਸੀਂ ਉਦੋਂ ਮੌਕੇ ਤੇ ਮੌਜੂਦ ਸੀਗੇ?
ਹਾਂਜੀ, ਮੇਰਾ ਨਾਂ ਕਿਰਪਾ ਸਿੰਘ ਨੱਥੂ ਵਾਲਾ ਜੀ। ਜਦੋਂ ਹਾਦਸਾ ਹੋਇਆ, ਅਸੀਂ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ। ਤੇ ਚਲੋ ਭਲਾ ਹੋ ਗਿਆ, ਸਾਰੇ ਨਗਰ ਨੇ ਹਸਤੀ ਵਾਲੇ ਪਿੰਡ ਦੇ ਔਰ ਰਾਹੀ ਪਾਂਧਿਆਂ ਨੇ 2 ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਵੈਨ 'ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢੇ ਆ। ਔਰ ਜਦੋਂ ਇੱਥੇ ਪਹੁੰਚੇ ਆ, ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ ਤੇ ਬੱਚੇ ਵਿਲਕ ਰਹੇ ਸੀ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਹੈ ਵੀ ਕਿਸੇ ਬੱਚੇ ਨੂੰ ਕੋਈ ਗੰਭੀਰ ਚੋਟ ਨਹੀਂ ਆਈ ਔਰ ਕਿਸੇ ਵੀ ਰੱਬ ਦੇ ਹੋਣੀ ਤੋਂ ਬਚ ਗਏ ਸਾਰੇ ਤੇ ਸਾਰੇ ਬੱਚੇ ਐਸੋ ਸੁਰੱਖਿਅਤ ਬਾਹਰ ਕੱਢ ਲਏ ਗਏ ਜੀ।
ਕਿੰਨੀ ਉਮਰ ਦੇ ਬੱਚੇ ਸੀ ਵੈਨ?
ਬੱਚੇ ਅਲੱਗ-ਅਲੱਗ ਕਲਾਸਾਂ ਦੇ, ਕੋਈ ਲਗਭਗ ਮੇਰੇ ਹਿਸਾਬ ਨਾਲ 10th ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਜੀ। ਤੇ ਜਿਹੜੇ ਸਾਰੇ ਬਾਹਰ ਸੀਸੇ ਭੰਨ ਕੇ ਕੱਢ ਲਿਆ, ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ।
ਡਰਾਈਵਰ ਵੀ ਵੈਨ ਦੇ ਵਿੱਚ ਹੀ ਸੀਗਾ?
ਹਾਂਜੀ ਜੀ, ਡਰਾਈਵਰ ਵੈਨ ਦੇ ਵਿੱਚ ਹੀ ਸੀ ਔਰ ਡਰਾਈਵਰ ਨੇ ਸਹਿਯੋਗ ਦਿੱਤਾ ਬਹੁਤ ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪਾਂਧਿਆਂ ਨੇ ਮਿਲ ਕੇ ਜੋ ਇਹ ਹਾਦਸਾ ਹੋਇਆ, ਉਹਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ ਔਰ ਹੁਣ ਸਾਰੇ ਬੱਚੇ ਸਕੂਲ ਦੀਆਂ ਵੈਨਾਂ 'ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ ਨੇੜੇ ਪਿੰਡਾਂ ਦੇ ਸੀ, ਉਹ ਆ ਕੇ ਆਪਣੇ ਬੱਚਿਆਂ ਨੂੰ ਹੈਂਡਓਵਰ ਕਰਤਾ ਜੀ ਸਾਰਿਆਂ ਨੂੰ।
ਭਾਜੀ, ਇਹ ਜਿਹੜੀ ਸਕੂਲੀ ਵੈਨ ਡਰੇਨ ਦੇ ਵਿੱਚ ਡਿੱਗੀ ਹੈ, ਕੀ ਕਾਰਨ ਬਣਿਆ ਜੀ?
ਇਹਦਾ ਚੱਕਾ ਥੱਲਿਓਂ ਖੁੱਲ ਗਿਆ ਜੀ ਜਾਂ ਐਂਡ ਨਿਕਲ ਗਿਆ, ਤੁਰੀ ਜਾਂਦੀ ਖੁੱਲ ਕੇ ਥੱਲੇ ਵੜ ਗਈ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਵੇਰੇ ਮੈਂ ਨਾ 8 ਕੁ ਵਜੇ ਦੀ ਘਟਨਾ।
ਕਿੰਨੇ ਕੁ ਬੱਚੇ ਸੀ ਵਿੱਚ?
ਬੱਚੇ 30 ਬੱਚੇ ਸੀ।
ਤੇ ਬੱਚੇ ਸੇਫ ਆ ਜੀ?
ਹਾਂ, ਬੱਚੇ ਸੇਫ ਹੈ।
ਹਾਂ, ਬੱਚੇ।
ਕੀ ਨਾਮ ਕੀ ਤੁਹਾਡਾ?
ਜੱਗਾ ਸਿੰਘ।
ਜਿੱਦਾਂ ਤੁਸੀਂ ਕਹਿ ਰਹੇ ਕਿ ਚੱਕਾ ਖੁੱਲ ਗਿਆ, ਵੈਨ ਵਧੀਆ ਸੀ?
ਹਾਂ, ਵੈਨ ਠੀਕ ਏ, ਚੱਕਾ ਲੈ ਗਿਆ, ਐਂਡ ਲੈ ਗਿਆ ਥੱਲਿਓਂ। ਇਹ ਹੁਣ ਮੈਨੂੰ ਨਹੀਂ ਪਤਾ ਤਾਂ ਚਕੀਚੇਗੀ ਬਾਹਰ ਨਿਕਲੇਗੀ ਪਤਾ ਲੱਗੂ। ਥੱਲਿਓਂ ਚੱਕਾ ਖੁੱਲ ਕੇ ਯਕਦਮ ਹੀ ਐਨ ਮੁੜ ਗਈ, ਮੈਨੂੰ ਤਾਂ ਪਤਾ ਆਪ ਨਹੀਂ ਸਮਝ ਆਈ।
ਲੋਕ ਕਹਿੰਦੇ ਆ ਕਿ ਡਰਾਈਵਰ ਜਿਹੜੇ ਆ ਵੈਨਾਂ ਬਹੁਤ ਭਜਾਉਂਦੇ ਆ।
ਨਹੀਂ, ਇਹ ਚਲੋ ਹੁਣ ਆਪਾਂ ਨਹੀਂ ਕੁਛ ਕਹਿ ਸਕਦੇ, ਲੋਕ ਜੋ ਮਰਜ਼ੀ ਕਹੀ ਜਾਣ, ਆਪਾਂ ਪਬਲਿਕ ਦੇ ਨਾਲ ਤਾਂ ਨਹੀਂ ਜਿੱਤ ਸਕਦੇ ਕਿ ਨਹੀਂ। ਗੱਡੀਆਂ ਅਸੀਂ ਬਿਲਕੁਲ ਆਏ ਆਰਾਮ ਨਾਲ ਜਾਈਦਾ, ਆਰਾਮ ਨਾਲ ਹੀ ਆਈਦਾ।
ਤੇ ਬੱਚਿਆਂ ਨੇ ਇਸ ਵੇਲੇ ਕਿੱਥੇ ਲੈ ਕੇ ਆਏ?
ਹਾਂਜੀ, ਬੱਚੇ ਅਰਮਾਨਪੁਰ ਸਕੂਲ 'ਚ ਹੀ ਲੈ ਕੇ ਚੱਲੇ ਹਾਂ।
ਸਾਰੇ ਸਕੂਲ 'ਚ ਲੈ ਹੁਣ ਬੱਚੇ
ਹਾਂ, ਸਕੂਲ ਚਲੇ ਗਏ ਸਾਰੇ।
ਮੇਰਾ ਨਾਮ ਜਸਵਿੰਦਰ ਸਿੰਘ ਜੀ, ਮੇਰੇ ਬੱਚੇ ਦੋ ਪੜ੍ਹਦੇ ਇਸ ਵੈਨ ਤੇ ਜੀ। ਇਹ ਵੈਨ ਜੀ ਪਿਛਲੇ ਨਾ 3 ਸਾਲਾਂ ਤੋਂ ਬਹੁਤ ਕੰਪਲੇਨ ਆ ਰਹੀ ਹੈ। ਜਦੋਂ ਫੋਨ ਕਰੀਏ ਤੇ ਮੰਨ ਲਓ ਕਹਿੰਦੇ ਨੇ ਵੀ ਖਰਾਬ ਹੈ ਵੈਨ, ਜਦੋਂ ਲੇਟ ਹੋ ਜਾਏ ਵੈਨ ਖਰਾਬ ਹੈ ਵੈਨ। ਤੇ ਅਸੀਂ ਕਈ ਵਾਰ ਕੰਪਲੇਨ ਕੀਤੀ ਮੰਨ ਲਓ ਮੈਨੇਜਰ ਨੂੰ ਜਾ ਕੇ ਸਕੂਲ ਦੇ ਨੂੰ ਵੀ ਮੰਨ ਲਓ ਵੈਨ ਬਦਲ ਦਿਓ ਵੀ ਬੱਚਿਆਂ ਨੂੰ ਨੁਕਸਾਨ ਹੋ ਸਕਦਾ ਹੈ। ਉਹ ਵੈਨ ਗੋਲੀਆਂ ਕਰ ਦਿੰਦੇ ਨੇ, ਮਾੜੀ ਮੋਟੀ ਰਿਪੇਅਰ ਕਰਾ ਦਿੰਦੇ ਨੇ। ਪਿਛਲੇ 3 ਦਿਨ ਤੋਂ ਇਹਨੂੰ ਪ੍ਰੋਬਲਮ ਬਹੁਤ ਆਈ, ਗੇਅਰ ਦੀ ਪ੍ਰੋਬਲਮ ਸੀ ਖਰੇ ਜਾਂ ਥੱਲੇ ਹੋਰ ਪ੍ਰੋਬਲਮ ਸੀ, ਆਵਾਜ਼ ਬਹੁਤ ਦੇ ਰਹੀ ਸੀ ਤੇ ਅੱਜ ਆਹ ਵੇਖੋ ਚੌਥਾ ਦਿਨ ਹਾਦਸਾ ਹੋ ਗਿਆ ਜੀ। ਇਹਦਾ ਸਤਿਗੁਰੂ ਕਿਰਪਾ ਜੀ, ਵੇਖੋ ਜੀ ਬਚਾਅ ਹੋ ਗਿਆ, ਨਹੀਂ ਤਾਂ ਵੈਨ ਦਾ ਮੰਨ ਲਓ ਵੀ ਜਿਵੇਂ ਡਿੱਗੀ ਏ, ਉਹ ਬੱਚੇ ਇੱਥੋਂ ਬੰਦੇ ਪਿੰਡ ਦੇ ਸੀ ਜਿਹੜੇ ਉਹ ਭੱਜ ਕੇ ਪਏ ਤੇ ਉਹਨਾਂ ਸ਼ੀਸ਼ਾ ਤੋੜਿਆ, ਬੱਚੇ ਬਾਹਰ ਕੱਢੇ। ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਾਂਗੇ ਸਕੂਲ ਵਾਲਿਆਂ ਨੂੰ ਵੀ ਵੈਨ ਜਿਹੜੇ ਡਰਾਈਵਰ ਨੂੰ ਮੰਨ ਲਓ ਨਵੀਂ ਦਿੱਤੀ ਜਾਵੇ। ਡਰਾਈਵਰ ਬਹੁਤ ਸਿਆਣਾ, ਆਪਦੀ ਸਿਆਣਪ ਦੇ ਨਾਲ ਹੀ ਚਲੋ ਹੋ ਸਕਦਾ ਵੀ ਕਿਰਪਾ ਨਾਲ ਬਚਾਅ ਹੋ ਗਿਆ ਜੀ।
ਚਲੋ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਵੈਸੇ ਬੱਚਿਆਂ ਦਾ ਬਚਾਅ ਹੈਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਮੇਨ ਗੱਲ ਆ, ਕਹਿੰਦੇ ਵੀ 8 ਵਜੇ ਦਾ ਹਾਦਸਾ ਤੇ ਮੈਨੇਜਮੈਂਟ ਨਹੀਂ 11 11:30 ਤੱਕ ਪਹੁੰਚੀ ਜੀ, ਸਕੂਲ ਦੀ ਮੈਨੇਜਮੈਂਟ। ਇਹ ਲੋਕ ਇੱਥੇ ਕਹਿ ਰਹੇ ਨੇ।
ਮੈਨੇਜਮੈਂਟ ਦੇ ਬੰਦੇ ਕੋਈ ਆਏ ਆ ਸਕੂਲੋਂ?
ਨਹੀਂ ਆਏ।
ਖੜੇ ਹੋ?
ਕਦੋਂ ਮੈਨੇਜਮੈਂਟ ਵੱਲੋਂ ਕੌਣ ਹੈ ਜੀ ਇੱਥੇ, ਕੌਣ ਹੈ ਜੀ?
ਇਹ ਮੇਰਾ ਕਮੇਟੀ ਮੈਂਬਰ ਸਵੇਰ ਦਾ ਮੈਂ ਇੰਦਰਪਾਲ ਸਿੰਘ।
ਸਰ, ਤੁਹਾਡਾ ਨਾਮ? ਅੱਛਾ ਜੀ।
ਹੈਲੋ, ਅਸੀਂ ਕਾਰਵਾਈ ਕਰ ਰਹੇ ਹਾਂ। ਇਹਨਾਂ ਦਾ ਕੀ ਨਾਮ ਹੈ? ਗੁਰਮੇਲ ਸਿੰਘ। ਗੁਰਮੇਲ ਸਿੰਘ ਦਾ ਅਸੀਂ ਬਿਆਨ ਲਿਖ ਕੇ ਕਰ
ਤੇ ਇਹ ਕਿਹਦੇ ਨਾਲ ਗੱਲ ਹੋਈ ਤੁਹਾਡੀ ਸਕੂਲ 'ਚ ਜੀ? ਮੈਨੇਜਰ ਨਾਲ ਗੱਲ ਹੋਈ। ਕੀ ਨਾਮ ਕੀ ਉਹਨਾਂ ਦਾ?
ਇੰਦਰਪਾਲ।
ਬਾਕੀ ਬੱਚੇ ਠੀਕ ਨੇ ਜੀ ਨਾਲੋਂ ਵੀ ਤਾਂ? ਤੇ ਵੈਨ ਹੋਟਲ ਲੈ ਕੇ ਕੱਢਣ ਲੱਗੇ।
ਉਹ ਇੱਕ ਗੱਲ ਦੱਸੀ ਜਾ ਰਹੀ ਹੈ ਇੱਥੇ ਕਿ ਜਿਹੜੀ ਇਹ ਗੱਡੀ ਵੀ ਮਤਲਬ ਕਿ ਇਹ ਰਿਕਾਰਡ ਦੇ ਵਿੱਚ ਨਹੀਂ ਹੈਗੀ।
ਉਹ ਅਸੀਂ ਰਿਕਾਰਡ ਲਵਾਂਗੇ। ਕੀ ਨਾਮ ਹੈ ਜੀ? ਇੰਦਰਪਾਲ ਸਿੰਘ। ਇੰਦਰਪਾਲ ਸਿੰਘ। ਇਹ ਉਹਨਾਂ ਨੂੰ ਦੋ ਤਿੰਨ ਵਾਰੀ ਫੋਨ ਕੀਤਾ ਤਾਂ ਬਿਲਕੁਲ ਇਹ ਮੈਨੇਜਮੈਂਟ
ਸਰਪੰਚ ਸਾਹਿਬ, ਤੁਸੀਂ ਇਸ ਮੌਕੇ ਤੇ ਸਰਪੰਚ ਹੋ, ਇਹ ਮਤਲਬ ਕਿ ਵੈਨ ਡਿੱਗੀ ਉਦੋਂ ਕੀ ਤੁਸੀਂ ਦੇਖਿਆ ਸਾਰਾ ਕੁਝ ਦ੍ਰਿਸ਼ ਜਿਹੜਾ?
ਹਾਂਜੀ, ਮੈਂ ਜਦੋਂ ਵੈਨ ਡਿੱਗੀ ਆ 2 ਮਿੰਟ ਬਾਅਦ ਇੱਥੇ ਪਹੁੰਚ ਗਿਆ ਸੀਗਾ। 2 ਮਿੰਟ ਬਾਅਦ ਫਿਰ ਆਣ ਕੇ ਜਦੋਜਹਿਦ ਕਰਕੇ ਜਿੰਨੇ ਵੀ ਇੱਥੇ ਨਗਰ ਦੇ ਬੰਦੇ ਸੀ ਸਾਰੇ ਪਹੁੰਚ ਗਏ, ਮੁੰਡੇ ਯੂਥ ਪਹੁੰਚ ਗਿਆ ਸੀਗਾ ਤੇ ਅਸੀਂ ਸਾਰੇ ਜਿੰਨੇ ਬੱਚੇ ਆ ਸਹੀ ਸਲਾਮਤ ਸ਼ੀਸ਼ਾ ਤੋੜ ਕੇ ਬਾਹਰ ਕੱਢ ਲਏ ਸੀ।
ਮਤਲਬ ਕਿ ਬੱਚਿਆਂ ਨੂੰ ਸੱਟਾਂ ਕਿੱਦਾਂ, ਕਿਵੇਂ ਦੇ ਸੀ ਮਾਹੌਲ ਬੱਚਿਆਂ ਦਾ?
ਨਹੀਂ, ਕੋਈ ਨਹੀਂ, ਕਿਸੇ ਬੱਚੇ ਨੂੰ ਇੱਕ ਦੋ ਬੱਚਿਆਂ ਨੂੰ ਮਾੜੀ ਮੋਟੀ ਸੱਟ ਹੈ, ਬਾਕੀ ਸਾਰੇ ਨਾਰਮਲ ਹੀ ਹੈ ਜੀ।
ਮਤਲਬ ਕਿ ਇੱਕ ਤਾਂ ਦੱਸਣ ਤੇ ਬੱਚਿਆਂ ਦੇ ਮਾਪਿਆਂ ਦੇ ਨਾਲ ਗੱਲ ਸਾਡੀ ਫੋਨ ਤੇ ਹੋਈ, ਉਹ ਕਹਿ ਰਹੇ ਨੇ ਕਿ ਬੱਚਿਆਂ ਦੇ ਜਿਹੜੇ
ਵਰਦੀਆਂ ਸੀ ਜਾਂ ਬੁੱਕਾਂ ਸੀ, ਸਾਰੀਆਂ ਖਰਾਬ ਹੋ ਗਈਆਂ।
ਦੇਖੋ ਜੀ, ਜਦੋਂ ਪਾਣੀ 'ਚ ਵੈਨ ਡਿੱਗੀ ਹੈ, ਕੁਝ ਬੱਚਿਆਂ ਦੇ ਜਿਵੇਂ ਅੱਗੇ ਜਾ ਕੇ ਜਿਹੜੇ ਬੈਗ ਸੀ ਅੱਗੇ ਗਏ ਚਲੇ ਤੇ ਉਹ ਪਾਣੀ ਨਾਲ ਚਲੋ ਕਿਤਾਬਾਂ ਤੇ ਬੈਗ ਖਰਾਬ ਤਾਂ ਹੋਏ ਆ, ਬਾਕੀ ਬੱਚੇ ਸੁਰੱਖਿਅਤ ਨੇ।
ਇਹਦੇ ਵਿੱਚ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਵੇਖੋ ਜੀ, ਇਹਦੇ ਵਿੱਚ ਜ਼ਿੰਮੇਵਾਰੀ ਤਾਂ ਕਿਸੇ ਨੂੰ ਵੀ ਨਹੀਂ ਆਪਾਂ ਸਮਝ ਸਕਦੇ, ਕਿਉਂਕਿ ਡਰਾਈਵਰ ਦੇ ਕਹਿਣ ਦੇ ਮੁਤਾਬਕ ਇਹ ਸੀਗਾ ਵੀ ਥੱਲੋਂ ਜਿਹੜਾ ਐਕਸਲ ਖੁੱਲ ਗਿਆ ਤੇ ਵੈਨ ਯਕਦਮ ਜਾ ਡਿੱਗੀ ਹੈ।
ਵੱਡੀ ਲਾਪਰਵਾਹੀ। ਕੋਈ ਸਾਨੂੰ ਪ੍ਰਧਾਨ ਜੀ ਨੇ ਦੱਸਿਆ ਕਿ ਇਹਨੂੰ ਜਦੋਂ ਸਰਚ ਕੀਤਾ ਗਿਆ ਗੱਡੀ ਨੂੰ, ਇਹਦੀ ਡੇਟ ਲੰਘੀ ਹੋਈ ਆ, ਕੋਈ ਰਿਕਾਰਡ ਕਿਉਂ ਨਹੀਂ ਬੋਲਦੀ?
ਵੇਖੋ, ਐਕਸਪਾਇਰੀ ਹੈ ਤਾਂ ਉਹ ਗੱਲ ਵੱਖਰੀ ਹੈ, ਬਾਕੀ ਡਰਾਈਵਰ ਦੇ ਦੱਸਣ ਮੁਤਾਬਕ ਥੱਲੇ ਐਕਸਲ ਖੁੱਲਣ ਨਾਲ ਇਹ ਹਾਦਸਾ ਹੋਇਆ, ਬਾਕੀ ਬਚਾਅ।
ਅਸਲ ਦੇ ਵਿੱਚ ਬਹੁਤੇ ਲੋਕਾਂ ਦੀਆਂ ਜਿਹੜੀਆਂ ਗੱਲਾਂ ਦੱਸੀਆਂ ਜਾ ਰਹੀਆਂ ਨੇ ਕਿ ਕੰਡਮ ਸਕੂਲਾਂ ਦੀਆਂ ਵੈਨਾਂ ਜਿਹੜੀਆਂ ਚਲਾਈਆਂ ਜਾ ਰਹੀਆਂ ਨੇ, ਬੱਚਿਆਂ ਤੋਂ ਜਿਹੜੀਆਂ ਫੀਸਾਂ ਪ੍ਰੋਪਰ ਜਿਹੜੀਆਂ ਉਹ ਪੂਰੀਆਂ ਲਈਆਂ ਜਾ ਰਹੀਆਂ ਨੇ।
ਹਾਂ, ਚਲੋ ਉਹ ਤਾਂ ਹੈ ਜੀ, ਜੇ ਕੰਡਮ ਵੈਨਾਂ ਤੇ ਇਹਦਾ ਪ੍ਰਸ਼ਾਸਨ ਇਹਨੂੰ ਵੈਰੀਫਾਈ ਕਰੇ ਤੇ ਇਹਨਾਂ ਵੈਨਾਂ ਨੂੰ ਬੰਦ ਕਰੇ।
ਤੋਂ ਜਾਨੀ ਮਾਨੀ ਨੁਕਸਾਨ ਤੋਂ
ਹਾਂਜੀ, ਜਾਨੀ ਮਾਲੀ ਨੁਕਸਾਨ ਤੋਂ ਬਚਾਏ।